ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਆਪਣੀ ਨਵੀਂ ਵੀਡੀਓ 'ਚ। ਉਧਰ ਆਪਣੇ john deere ਤੇ ਲੱਗ ਰਿਹਾ ਪੇਪਰ, ਕਿਉਂਕਿ ਜਦੋਂ ਆਪਾਂ ਕੱਦ ਕੁੱਦ ਕਰਦੇ ਰਹੇ ਹਾਂ ਨਾ, ਤਾਂ ਪੇਪਰ ਸਾਰਾ ਖਰਾਬ ਹੋ ਗਿਆ। ਹੁਣ ਆਪਾਂ ਦੁਬਾਰਾ ਲੱਗੇ ਹਾਂ ਪੇਪਰ ਕਰਨ। ਆ ਗਿਆ ਗੁਰਜੀਤ, ਬਣ ਡਈ ਆ, ਕੱਟਦੇ ਆ, ਕੋਈ ਨਹੀਂ ਆਉਂਦੀ ਐਡੀਟਿੰਗ ਕਰਨੀ।
ਰਾਤ ਸਾਰੀ ਵੀਡੀਓ ਵੇਖਣੀ ਇਹ ਕਿੱਥੋਂ ਕਮੀ ਮਿਲਦੀ ਹੈ ਉੱਥੋਂ।
ਇੱਕ ਆਹ ਬੰਦਾ ਇਦਾਂ ਦਾ ਵਾ,
ਇਦਾਂ ਦਾ ਕਿਤੇ
ਇਹ ਬੰਦਾ ਇਦਾਂ ਦਾ, ਇਹ ਵੀ ਇਹ ਪੁੱਛੇ ਕੁਛ ਨਾ, ਇਹਨੂੰ ਕਿਤੇ ਆਣ ਕੇ ਮਿਲਿਓ, ਫੇਰ ਤੁਹਾਨੂੰ ਦੱਸੇਗਾ ਕਿੱਦਾਂ ਦਾ ਬੰਦਾ ਇਹ।
ਇਹ ਕਿੱਥੇ YouTube ਤੇ ਚਾੜ ਦੇਣੀ।
ਆਏ ਅੜੇ ਸੋ ਚੜੇ। ਦੇਖੋ, ਆਉਂਦੇ ਆਪਾਂ ਟੇਪ ਕਰਾ ਲਈਏ ਤੇ ਪੂਰੀ ਸਫਾਈ ਆਉਣ ਡਈ ਇਹਦੀ। ਉਹਨਾਂ ਲਾਈਟਾਂ ਤਾਰ ਕੇ ਕਰਾਉਣ ਲੱਗੇ ਆ, ਇਹ ਗਾਰੇ ਨਾਲ ਥੱਲਿਓਂ ਭਰ ਗਈਆਂ, ਦੇਖ ਲਿਓ ਤੇ ਨਿਸ਼ਾਨ ਵੀ ਦੇਖਦੇ ਹੋਣੇ ਆ, ਨਿਸ਼ਾਨ ਪੈ ਗਏ ਸੀ ਇਹਨਾਂ ਦੇ ਤੇ ਗਾਰੇ ਨਾਲ ਭਰ ਦਿੰਦੀਆਂ। ਜਿਹੜੇ ਵੀ ਮੇਰਾ ਵੀ ਸੌਰੀ ਜਿਨ੍ਹਾਂ ਨੇ ਕੀਤਾ ਵਾ ਕੱਦ, ਜਿੱਦਾਂ ਹੁਣ ਲਾਈਟਾਂ ਨਿੱਕੀਆਂ ਵਾ, ਇਹਨਾਂ 'ਚ ਨਹੀਂ, ਜਿਹੜੀਆਂ ਵੱਡੀਆਂ ਲਾਈਟਾਂ ਉਹਨਾਂ 'ਚ ਪੈਂਦਾ ਵਾ। ਕਰੋ ਚੈੱਕ, ਅਰਜਨ ਵੀ ਆ ਗਿਆ ਫਿਰ ਅੱਜ। ਪਹਿਲਾਂ ਆਪਣੇ ਕੋਲ ਵੀ ਅਰਜਨ ਹੀ ਸੀ, ਦੇਖਿਆ ਹੋਣਾ ਪਿਛਲੀਆਂ ਵੀਡੀਓ 'ਚ। ਹੁਣ ਆਪਾਂ ਅਰਜਨ ਦੇ ਕੇ ਤੇ ਆਪਾਂ john deere ਲਿਆ, ਬ੍ਰਾਂਡ ਦੇ ਆ ਗਏ ਆਪਾਂ। ਹੁਣ ਬੰਦੇ ਲੱਗੇ ਨੇ ਹੁਣ ਕਰਨ। ਇੱਧਰ ਕਰੋ ਚੈੱਕ, ਡਾਊਨ ਸੀਲਿੰਗ ਕਰਾਈ ਮੁੰਡੇ ਨੇ, ਕਿਉਂ ਪੂਰੀ ਗੱਲਬਾਤ ਨਹੀਂ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਡੈਕ ਵੇਖੋ ਕਿੱਡਾ ਲਾਇਆ, ਐਡੇ ਐਡੇ ਨਾ ਡੈਕ ਲਾਏ, ਇਹਨਾਂ ਨੂੰ ਸੌਂਦਾ ਕੀ ਇਹ, ਪਿੱਛੇ ਵਹਿੰਦੇ ਕੀ ਨੇ। ਪੂਰੀ ਡੈਕੋਰੇਸ਼ਨ ਕਰਾਈ, ਪੂਰੀ ਗੱਲਬਾਤ ਬਣਾਈ ਮੁੰਡੇ ਨੇ, ਪੂਰੀ ਡੈਕੋਰੇਸ਼ਨ ਕਰਾਈ ਹੈ। ਵਧੀਆ ਲੱਗਦਾ, ਸੋਹਣਾ ਕੰਮ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਅਰਜਨ, ਵਧੀਆ ਲੱਗਾ ਕਿ ਨਹੀਂ?
ਵਿਚਾਰੇ ਮਰ ਜਾਂਦੇ ਹੁੰਦੇ। ਸਹੀ ਗੱਲ ਹੈ, ਕਈ ਏਦਾਂ ਦੇ ਹੁੰਦੇ।
ਹੋਰ ਫਿਰ ਠੀਕ ਠਾਕ? ਲੋ ਜੀ, ਫਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ, ਜੋ ਕਿ ਟਰੈਕਟਰਾਂ ਵਾਲੀ ਚੱਲ ਰਹੀ ਸੀ, ਉਹਦੇ ਵਿੱਚ ਵਿੱਚ ਹੀ ਆਪਾਂ ਐਡ ਕਰਦੇ ਹਾਂ। ਉਹ ਆ ਰਿਹਾ ਸਾਡਾ ਆਲਸੀ ਬੰਦਾ, ਦਿਖਦਾ ਹੀ ਨਹੀਂ ਹੈਗਾ, ਕੱਟੀ ਬਸ ਕੱਲੀ ਚਿੱਟੀ ਟੀ-ਸ਼ਰਟ ਦਿਸਣ ਡਈ। ਬਹੁਤ ਮਜ਼ੇ ਕਰਦਾ ਕਿ ਇਹਨੂੰ ਇੱਥੇ ਹੋ ਚੱਲੇ ਆ ਚਾਰ ਪੰਜ ਸਾਲ ਜਾਂਦਾ ਘਰੇ, ਪੈਸਾ ਭੇਜਦਾ ਕਿ ਨਹੀਂ ਭੇਜਦਾ ਮਾਂ ਪਿਓ, ਪਤਾ ਨਹੀਂ ਪੈਸੇ ਲਈ ਦਾਰੂ ਪੀ ਲੈਂਦਾ, ਬਹੁਤ ਖਰਾਬੀਆਂ ਕਰਦਾ ਹੈ। ਬਾਕੀ ਨੂੰ ਸਮਝਾਇਆ ਬਹੁਤ ਆਪਾਂ ਕਰ ਰਹੇ ਹਾਂ। ਵੱਟਾਂ ਦੇ ਬਸ ਘਾਹ ਘੂਹ ਵੱਢਣ ਡਏ ਆ।
ਕਰ ਰਹੇ ਇਹਨਾਂ ਦੀ ਸਫਾਈ ਤੇ ਝੋਨਾ ਆਪਣਾ ਗਾ ਬਾਈ ਅਠਾਸੀ ਆ ਜਿਹੜਾ, ਬਹੁਤ ਵਧੀਆ ਵੈਰਾਈਟੀ ਹੈ, ਬਹੁਤ ਛੇਤੀ ਗਰੋਥ ਕਰਦਾ ਵਾ। ਪਰ ਇੱਕ ਪ੍ਰੋਬਲਮ ਇਹ 'ਚ ਵੀ ਆ ਰਹੀ ਹੈ ਸਰ ਜੀ, ਮੇਰੇ ਵੀਰ ਗੌਰ ਕਰਿਓ, ਜਿੰਨਾ ਬਾਈ ਅਠਾਸੀ ਲਾਇਆ ਇਹਦੇ ਵਿੱਚ ਬੂਟਾ ਨਿੱਕਾ ਰਹਿਣ ਡਿਆ, ਇਹ ਬਹੁਤ ਪ੍ਰੋਬਲਮ ਆ ਰਹੀ ਹੈ। ਠੀਕ ਆ, ਬਾਕੀ ਜੀਂਦੇ ਵਸਦੇ ਰਹੋ, ਮਿਲਦੇ ਆ ਤੁਹਾਨੂੰ। ਖੁੱਡਾਂ ਖੱਡਾਂ ਤੇ ਨਹੀਂ ਹੈਗੀਆਂ?
ਨਹੀਂ।
ਚੱਲ ਹੋਇਆ, ਇਹਨੂੰ ਭੜਕਾ ਕੇ ਇੱਧਰ ਸੁੱਟ ਗਾਂ ਤੋਂ ਉਧਰ ਉਧਰ ਸੁੱਟਿਆ, ਉਹ ਜਿਹੜਾ ਸੁੱਟਤਾ ਤੂੰ ਵੀ ਚੁੱਕਣਾ ਪੈਣਾ, ਉਹ ਚੱਕ ਕੇ ਸਾਲਿਆ ਇੱਧਰ ਸੁੱਟ ਦੇਣਾ ਬਾਈ।
ਤੇ ਚੌੜਾ ਥਾਂ ਥਾ ਮੈਂ ਤਾਂ ਕਰ ਸੁੱਟ।
ਚੱਲ ਹੁਣ ਭੜਕਾ ਦੇ ਐ ਉੱਤੋਂ ਤੱਕ ਵੱਢ ਜਿਹੜਾ ਬਾਅਦ ਵੱਧ ਗਿਆ ਪਾਣੀ, ਚੱਲ ਰਿਹਾ ਪਾਣੀ ਦੇਖੋ। ਉਧਰ ਵੀ ਸ਼ਾਇਦ ਝੋਨੇ 'ਚ ਪੈ ਗਿਆ ਹੋਵੇ ਪਾਣੀ, ਕਹਿ ਨਹੀਂ ਸਕਦੇ ਆਪਾਂ ਕੁਛ। ਇੱਧਰ ਵੀ ਪਾਣੀ ਕਾਫੀ ਚੜਿਆ ਪਿਆ। ਜਦੋਂ ਮਰਦਾ ਜ਼ਿਮੀਂਦਾਰ, ਜਦੋਂ ਆਹ ਮਾਰ ਪੈਂਦੀ। ਹੁਣ ਉਹ ਵੱਟਾਂ ਤੇ ਮੇਰੇ ਹਿਸਾਬ ਨਾਲ ਪੈ ਗਿਆ ਝੋਨੇ 'ਚ ਪਾਣੀ ਉੱਧਰ, ਉੱਧਰ ਜਾਇਆ ਨਹੀਂ ਜਾਣਾ, ਨਹੀਂ ਤੇ ਉੱਧਰ ਵੇਖ ਇੰਜਣ ਤੁਹਾਨੂੰ ਦਿਖਾਵਾਂ। ਆਹ ਦੇਖੋ ਇੰਜਣ ਪਾਣੀ ਦੀ ਕੀ ਕਰ ਸਕਦੇ ਹਾਂ, ਇਹਦੇ ਅੱਗੇ ਜ਼ੋਰ ਥੋੜ੍ਹਾ ਕਿਸੇ ਦਾ। ਚੜ੍ਹ ਗਿਆ ਪਾਣੀ ਉੱਧਰ, ਉਹ ਖੱਤਿਆਂ 'ਚ ਪੈਣ ਲੱਗ ਪਿਆ ਉੱਧਰ। ਉਹ ਤੇ ਝੋਨਾ ਹੁਣ ਆਪਣਾ ਐਨ ਤੁਹਾਡੇ ਸਾਹਮਣੇ ਦੇਖਦਾ ਹੀ ਇੱਕ ਨੰਬਰ ਹੋਇਆ ਪਿਆ ਵਾ। ਵੱਧ ਗਿਆ ਇਹਦਾ ਪੱਧਰ ਵੱਧ ਗਿਆ। ਉਹ ਇੰਨਾ ਫਰਕ ਰਹਿ ਗਿਆ ਬਸ। ਤੈਨੂੰ ਕੀ ਬਿਮਾਰੀ ਏ?
ਆਹ ਆਪਣਾ ਝੋਨਾ ਇੱਕ ਨੰਬਰ। ਉਹ ਖੱਤੇ ਤੱਕ ਆਇਆ ਪਾਣੀ। ਐਂ ਕਹਿੰਦੀ ਦੇਖਦੇ ਆ ਸਾਰਾ ਹਿਸਾਬ ਕਿਤਾਬ ਦੇਖਦੇ ਆ। ਉਦੋਂ ਜ਼ਿਮੀਂਦਾਰ ਮਰਦਾ, ਉਦੋਂ ਜ਼ਿਮੀਂਦਾਰ ਨੂੰ ਮਾਰ ਪੈਂਦੀ। ਹੁਣ ਪਾਣੀ ਫਿਰ ਚੜ ਗਿਆ। ਪੱਕੇ ਝੋਨੇ, ਕੀ ਕਰ ਸਕਦਾ ਬੰਦਾ? ਰੱਬ ਹੀ ਰਾਖਾ ਹੁਣ ਇਹਨਾਂ ਦਾ। ਆਹ ਥਾਂ ਉੱਚਾ ਵਾ, ਇਹ ਚੜਿਆ। ਲੋ ਮਿੱਤਰੋ, ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ।